ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ YouTube channel ਤੇ। ਅੱਜ ਆਪਾਂ ਦਸ ਦਸ ਕੁੰਡਿਆਂ ਦਾ ਡਿਜ਼ਾਈਨ ਲੈ ਕੇ ਆਏ ਹਾਂ। ਚਾਰ ਕੁੰਡੇ ਆਪਾਂ ਐਕਸਟਰਾ ਰੱਖਾਂਗੇ ਕਿਸੇ ਵੀ ਪ੍ਰੋਜੈਕਟ ਤੇ ਜਦੋਂ ਪਾਉਣੇ ਆ, ਦਸ ਦਸ ਦੇ ਹਿਸਾਬ ਨਾਲ ਕੁੰਡੇ ਰੱਖ ਕੇ ਚਾਰ ਕੁੰਡੇ ਆਪਾਂ ਐਕਸਟਰਾ ਰੱਖਾਂਗੇ। ਤੇ ਸਿੱਧੀ ਸਾਈਡ ਤੋਂ ਇਹ ਡਿਜ਼ਾਈਨ ਸ਼ੁਰੂ ਹੁੰਦਾ ਗਾ। ਕਿਵੇਂ ਬਣੂਗਾ ਆਪਾਂ ਤੁਹਾਨੂੰ ਦੱਸਦੇ ਹਾਂ। ਬਿਲਕੁਲ ਸੌਖਾ ਤੇ ਈਜੀ ਡਿਜ਼ਾਈਨ ਹੈ। ਪਹਿਲਾ ਕੁੰਡਾ ਆਪਾਂ ਬਿਨਾਂ ਬੁਣੇ ਉਤਾਰਾਂਗੇ, ਇੱਕ ਕੁੰਡਾ ਆਪਾਂ ਇਸ ਤਰ੍ਹਾਂ ਸਿੱਧੇ ਹੀ ਬਣਾ ਲਾਂਗੇ, ਧਾਗਾ ਆਪਣੀ ਸਾਈਡ। ਇਹ ਬਿਨਾਂ ਡਿਜ਼ਾਈਨ ਤੋਂ ਨੇ ਦੋ ਕੁੰਡੇ। ਹੁਣ ਆਪਾਂ ਨੇ ਕੀ ਕਰਨਾ, ਪੰਜ ਕੁੰਡੇ ਉਲਟੇ ਬੁਣਾਂਗੇ। ਇੱਕ, ਦੋ, ਤਿੰਨ, ਚਾਰ, ਪੰਜ, ਪੰਜ ਕੁੰਡੇ ਉਲਟੇ। ਤੇ ਹੁਣ ਆਪਾਂ ਪੰਜ ਬਿਨਾਂ ਬੁਣੇ ਉਤਾਰਾਂਗੇ। ਇੱਕ, ਦੋ, ਤਿੰਨ, ਚਾਰ, ਪੰਜ। ਇਸ ਤਰ੍ਹਾਂ ਫਿਰ ਪੰਜ ਕੁੰਡੇ ਉਲਟੇ, ਧਾਗਾ ਆਪਣੀ ਸਾਈਡ ਹੀ ਰਹੂ ਸਿੱਧੀ ਸਾਈਡ ਤੋਂ। ਦੋ, ਤਿੰਨ, ਚਾਰ, ਪੰਜ, ਫਿਰ ਬਿਨਾਂ ਬੁਣੇ ਉਤਾਰਾਂਗੇ ਪੰਜ। ਇੱਕ, ਦੋ, ਤਿੰਨ, ਚਾਰ, ਪੰਜ। ਫਿਰ ਆਪਾਂ ਇੱਕ, ਦੋ, ਤਿੰਨ, ਚਾਰ, ਪੰਜ। ਇਹ ਲਾਸਟ ਵਾਲੇ ਵੀ ਆਪਣੇ ਉਹ ਜਿਸ ਤਰ੍ਹਾਂ ਆਪਾਂ ਦੋ ਉੱਧਰਲੀ ਸਾਈਡ ਰੱਖੇ ਸੀ, ਦੋ ਇੱਧਰਲੀ ਸਾਈਡ ਰੱਖਾਂਗੇ। ਇਸ ਤਰ੍ਹਾਂ ਇਹ ਆਪਣਾ ਸਾਈਡਾਂ ਤੋਂ ਵਧੀਆ ਬਣਦਾ ਆਊਗਾ। ਬੈਕ ਸਾਈਡ ਹਰ ਵਾਰ ਇਹਦੀ ਉਲਟੀ ਹੀ ਲੰਘੂਗੀ। ਬੈਕ ਸਾਈਡ ਨੂੰ ਹਰ ਵਾਰ ਇਸ ਤਰ੍ਹਾਂ ਉਲਟਾ ਉਲਟਾ ਕਰਕੇ ਬੁਣਾਂਗੇ। ਬਹੁਤ ਹੀ ਸੌਖਾ, ਬਿਲਕੁਲ ਸੌਖਾ ਡਿਜ਼ਾਈਨ ਆ, ਕਿਸੇ ਵੀ ਪ੍ਰੋਜੈਕਟ ਤੇ ਪਾ ਸਕਦੇ ਆਪਾਂ। ਇਹ ਜੈਕਟ ਲਈ ਸਪੈਸ਼ਲ ਹੈ। ਜਿਹਨੇ ਮੇਰੀ ਭੈਣ ਨੇ ਕਿਸੇ ਨੇ ਸਿਲਾਈਆਂ ਨਹੀਂ ਵੀ ਬੁਣੀਆਂ, ਉਹ ਵੀ ਬਣਾ ਲੂਗੀ। ਸਿੱਧੀ ਤੇ ਸਿਰਫ ਉਲਟੀ ਸਿਲਾਈ ਦਾ ਇਹ ਡਿਜ਼ਾਈਨ ਆ। ਇਸ ਤਰ੍ਹਾਂ ਜਿਸ ਤਰ੍ਹਾਂ ਆਪਾਂ ਪਹਿਲੀ ਸਿਲਾਈ ਪਾਈ ਆ, ਇਸੇ ਤਰ੍ਹਾਂ ਆਪਣੀਆਂ ਦੋ ਸਿਲਾਈਆਂ ਹੋਰ ਪੈਣਗੀਆਂ ਸਿੱਧੀ ਸਾਈਡ ਤੋਂ। ਪੰਜ ਕੁੰਡੇ ਉਲਟੇ, ਤਿੰਨ, ਚਾਰ, ਪੰਜ। ਜਿਹੜੇ ਪਹਿਲਾਂ ਪੰਜ ਉਲਟੇ ਬੁਣੇ ਸੀ ਉਹੀ ਉਲਟੇ ਬੁਣਨੇ ਆ, ਜਿਹੜੇ ਬਿਨਾਂ ਬੁਣੇ ਉਤਾਰੇ ਸੀ ਉਹੀ ਪੰਜ ਬਿਨਾਂ ਬੁਣੇ ਉਤਾਰਨੇ ਆ। ਫੇਰ ਪੰਜ ਉਲਟੇ, ਇੱਕ, ਦੋ, ਤਿੰਨ, ਚਾਰ, ਪੰਜ, ਫੇਰ ਬਿਨਾਂ ਬੁਣੇ ਉਤਾਰਾਂਗੇ ਪੰਜ, ਫੇਰ ਪੰਜ ਉਲਟੇ। ਲਾਸਟ ਵਾਲੇ ਆਪਾਂ ਇਸ ਤਰ੍ਹਾਂ ਬਣਾ ਲਾਂਗੇ। ਬੈਕ ਸਾਈਡ ਤੋਂ ਉਸ ਤਰ੍ਹਾਂ ਉਲਟਾ ਸਿਲਾਈ ਕੱਢਾਂਗੇ। ਬੈਕ ਸਾਈਡ ਤੋਂ ਹਰ ਵਾਰ ਇਸ ਤਰ੍ਹਾਂ ਲੰਘੂਗੀ ਇਹ। ਅੱਠ ਸਿਲਾਈਆਂ 'ਚ ਆਪਣਾ ਇਹ ਡਿਜ਼ਾਈਨ ਕੰਪਲੀਟ ਹੋ ਜਾਊਗਾ। ਇਹੀ ਅੱਠ ਸਿਲਾਈਆਂ ਫਿਰ ਆਪਾਂ ਦੁਬਾਰਾ ਦੁਬਾਰਾ ਰਿਪੀਟ ਕਰਨੀਆਂ ਨੇ। ਥੋੜ੍ਹਾ ਜਿਹਾ ਚੇਂਜ ਹੋਊਗਾ, ਉਹ ਆਪਾਂ ਤੁਹਾਨੂੰ ਦਿਖਾਵਾਂਗੇ ਕਿਸ ਤਰ੍ਹਾਂ ਚੇਂਜ ਹੋਊਗਾ।
ਜਿਸ ਤਰ੍ਹਾਂ ਆਪਾਂ ਪਹਿਲਾਂ ਦੋ ਸਿਲਾਈਆਂ ਪਾਈਆਂ ਨੇਗੀਆਂ, ਉਸੇ ਤਰ੍ਹਾਂ ਆਪਾਂ ਫਿਰ ਇਹ ਸਿਲਾਈ ਪਾਵਾਂਗੇ। ਪੰਜ ਉਲਟੇ, ਇੱਕ, ਦੋ, ਤਿੰਨ, ਚਾਰ, ਪੰਜ, ਪੰਜ ਬਿਨਾਂ ਬੁਣੇ ਕਰਾਂਗੇ। ਇੱਕ, ਦੋ, ਤਿੰਨ, ਚਾਰ, ਪੰਜ, ਫਿਰ ਪੰਜ ਉਲਟੇ। ਜਿਵੇਂ ਆਪਾਂ ਪਹਿਲੀਆਂ ਦੋ ਸਿਲਾਈਆਂ ਪਾਈਆਂ, ਉਸੇ ਤਰ੍ਹਾਂ ਇਹ ਤਿੰਨ ਸਿਲਾਈਆਂ ਸਿੱਧੀ ਸਾਈਡ ਤੋਂ ਪਹਿਲਾਂ ਇੱਕ ਵਾਰ ਇਸ ਤਰ੍ਹਾਂ ਹੀ ਪੈਣਗੀਆਂ। ਚੌਥੀ, ਸਿਰਫ ਚੌਥੀ ਸਿਲਾਈ ਥੋੜ੍ਹੀ ਜਿਹੀ ਚੇਂਜ ਹੋਊਗੀ। ਤਿੰਨ, ਚਾਰ, ਪੰਜ, ਇਹ ਦੋ ਕੁੰਡੇ ਆਪਾਂ ਐਕਸਟਰਾ ਰੱਖੇ ਹੋਏ। ਜਦੋਂ ਆਪਣੀ ਜਿਹੜੇ ਆਪਾਂ ਇਹ ਕੁੰਡੇ ਛੱਡ ਰਹੇ ਉਹ ਫਿਰ ਇੱਧਰ ਛੱਡਾਂਗੇ, ਤਾਂ ਕਰਕੇ ਇਹ ਆਪਾਂ ਨੇ ਦੋ ਵੱਧ ਰੱਖੇ ਹੋਏ ਆ। ਲਾਸਟ ਵਾਲੇ ਆਪਾਂ ਇਸ ਤਰ੍ਹਾਂ ਉਲਟੇ ਬਣਾ ਲਾਂਗੇ। ਇਹ ਆਪਣੀ ਛੇਵੀਂ ਸਿਲਾਈ ਹੋ ਗਈ, ਅੱਠ ਸਿਲਾਈਆਂ ਦਾ ਇਹ ਡਿਜ਼ਾਈਨ ਆ। ਬੈਕ ਸਾਈਡ ਤੋਂ ਸਾਰਿਆਂ ਨੂੰ, ਬੈਕ ਸਾਈਡ ਹਰ ਸਿਲਾਈ ਉਲਟੀ ਲੰਘੂਗੀ। ਆਪਾਂ ਇਸ ਤਰ੍ਹਾਂ ਨੂੰ ਸਾਰਿਆਂ ਨੂੰ ਉਲਟਾ ਉਲਟਾ ਬੁਣ ਕੇ ਕੰਪਲੀਟ ਕਰਦੇ ਹਾਂ। ਹੁਣ ਆ ਗਈ ਆਪਣੀ ਸੱਤਵੀਂ ਸਿਲਾਈ ਡਿਜ਼ਾਈਨ ਦੀ। ਹੁਣ ਆਪਾਂ ਨੇ ਕੀ ਕਰਨਾ ਹੈ, ਇਹ ਸਿਲਾਈ ਨੂੰ ਸਾਰੇ ਨੂੰ ਸਿੱਧੀ ਬੁਣਾਂਗੇ। ਜਿਹੜੇ ਆਪਾਂ ਪੰਜ ਕੁੰਡੇ ਉਲਟੇ ਬੁਣੇ ਸੀ ਉਹ ਵੀ ਸਿੱਧੇ ਬੁਣਾਂਗੇ ਇਸ ਤਰ੍ਹਾਂ। ਇਹ ਆਪਣੇ ਜਿਹੜੇ ਪੰਜ ਉਲਟੇ ਬੁਣੇ ਸੀ ਆਪਾਂ ਸਿੱਧੇ ਬੁਣ ਲਏ। ਹੁਣ ਜਿਹੜੇ ਆਪਾਂ ਪੰਜ ਤੇ ਧਾਗਾ ਲਾਉਂਦੇ ਸੀਗੇ, ਪੰਜ ਕੁੰਡਿਆਂ ਤੇ ਆਪਾਂ ਧਾਗਾ ਲਾਉਂਦੇ ਸੀ, ਇਹਦੇ ਦੋ ਕੁੰਡੇ ਆਪਾਂ ਸਿੱਧੇ ਬੁਣ ਲਾਂਗੇ ਪਹਿਲਾਂ, ਦੋ ਆਪਣੇ ਇੱਧਰ ਰਹਿ ਜਾਣਗੇ, ਪੰਜ ਦੇ ਦੋ ਇੱਧਰ। ਜਿਹੜਾ ਵਿਚਕਾਰਲਾ ਕੁੰਡਾ, ਉਸ ਕੁੰਡੇ ਨੂੰ ਆਪਾਂ ਇਹ ਧਾਗਿਆਂ ਦੇ ਨੀਚੋਂ ਦੀ ਧਾਗ ਸਿਲਾਈ ਲਿਆ ਕੇ ਇਹਨੂੰ ਦੁਬਾਰਾ ਇਸੇ ਸਿਲਾਈ ਤੇ ਚੜ੍ਹਾ ਕੇ ਬੁਣੀ ਆਪਾਂ ਇਹ ਸਿਲਾਈ ਬੁਣਨੀ ਆਪਾਂ ਇਹ ਸਿਲਾਈ ਸਾਰੀ ਸਿੱਧੀ ਆ ਇਸ ਤਰ੍ਹਾਂ। ਫਿਰ ਇਹ ਜਿਹੜੇ ਆਪਾਂ ਉਲਟੇ ਬੁਣੇ ਸੀ ਇਹਨਾਂ ਨੂੰ ਫੇਰ ਸਿੱਧੇ ਬਣਾ ਲਾਂਗੇ ਸਾਰਿਆਂ ਨੂੰ। ਜਿਹੜੇ ਪੰਜ ਕੁੰਡੇ ਸੀ ਇਹਨਾਂ 'ਚੋਂ ਦੋ ਨੂੰ ਸਿੱਧੇ ਬਣਾਵਾਂਗੇ, ਤੀਜਾ ਕੁੰਡਾ ਆਪਣਾ ਵਿਚਕਾਰਲਾ ਆ ਗਿਆ, ਉਸ ਕੁੰਡੇ ਨੂੰ ਆਪਾਂ ਇੱਥੋਂ ਦੀ ਨੀਚੋਂ ਦੀ ਲਿਆ ਕੇ ਇਸੇ ਸਿਲਾਈ ਤੇ ਦੁਬਾਰਾ ਚੜ੍ਹਾ ਕੇ ਬੁਣਨਾ ਆਪਾਂ ਨੇ ਸਿੱਧਾ ਹੀ ਆ। ਇਹ ਸਿਲਾਈ ਆਪਾਂ ਇਸ ਤਰ੍ਹਾਂ ਸਾਰੀ ਸਿੱਧੀ ਕੱਢਾਂਗੇ।
ਬੈਕ ਸਾਈਡ ਤੋਂ ਉਸ ਤਰ੍ਹਾਂ ਉਲਟਾ ਹੀ ਬੁਣ ਲਾਂਗੇ। ਬੈਕ ਸਾਈਡ ਤੋਂ ਸਾਰੀ ਉਲਟਾ ਬੁਣ ਕੇ ਫਿਰ ਦੁਬਾਰਾ ਇਹ ਆਪਣਾ ਡਿਜ਼ਾਈਨ ਚੱਲੂਗਾ। ਦੁਬਾਰਾ ਫਿਰ ਕਿਵੇਂ ਚੱਲੂਗਾ? ਇਸ ਤਰ੍ਹਾਂ ਹੀ ਆਪਣਾ ਬਣ ਕੇ ਆਉਂਦਾ। ਇੱਕ ਵਾਰ ਆਪਾਂ ਇੱਥੇ ਉਲਟੇ ਬੁਣਦੇ ਹਾਂ, ਫਿਰ ਇੱਥੇ ਮੱਕੜੀ ਬਣ ਜਾਂਦੀ, ਇੱਥੇ ਉਲਟੇ ਆ ਜਾਂਦਾ, ਫਿਰ ਆਪਣੀ ਇੱਥੇ ਮੱਕੜੀ ਬਣ ਗਈ। ਜਦੋਂ ਆਪਾਂ ਹੁਣ ਸ਼ੁਰੂ ਕਰਨਾ, ਇਹ ਆਪਾਂ ਇੱਥੇ ਕੁੰਡੇ ਛੱਡਣੇ ਆ, ਤਾਂ ਕਰਕੇ ਆਪਾਂ ਨੇ ਇਹ ਚਾਰ ਕੁੰਡੇ ਐਕਸਟਰਾ ਰੱਖੇ ਹੋਏ ਆ। ਦੋ ਕੁੰਡੇ ਬੁਣ ਕੇ ਪੰਜ ਕੁੰਡੇ ਬਿਨਾਂ ਬੁਣੇ ਲਾਹਾਂਗੇ, ਪੰਜ ਉਲਟੇ ਬੁਣਾਂਗੇ। ਇਸ ਤਰ੍ਹਾਂ ਹੀ ਆਪਣਾ ਇਹ ਅੱਗੇ ਡਿਜ਼ਾਈਨ ਹੋ ਜਾਊਗਾ। ਬਹੁਤ ਹੀ ਪਿਆਰਾ ਡਿਜ਼ਾਈਨ ਬਣ ਕੇ ਆਉਂਦਾ। ਕਿਵੇਂ ਲੱਗਿਆ ਕਮੈਂਟ ਕਰਕੇ ਦੱਸਿਓ। ਸਾਡੀ ਵੀਡੀਓ ਵੇਖਣ ਲਈ, ਸਾਡੇ ਨਾਲ ਜੁੜੇ ਰਹਿਣ ਲਈ ਬਹੁਤ ਬਹੁਤ thank you ਜੀ।